ਸ਼ਾਂਤੀ, ਆਗਿਆਕਾਰੀ ਤੇ ਸੱਚ। ਹੁਣ ਮੈਂ ਸ਼ੈਤਾਨ ਦੀ ਸੰਗਤੀ ਬਾਰੇ ਬੋਲਣ ਜਾ ਰਿਹਾ ਹਾਂ। ਨਫ਼ਰਤ, ਵਿਭਚਾਰ, ਸੁਆਰਥੀ, ਹੰਕਾਰ ਤੇ ਝੂਠ। ਹੁਣ ਤੁਸੀਂ ਦੇਖਣਾ ਹੈ ਤੁਸੀਂ ਕਿਹੜੀ ਸੰਗਤੀ ਚੁਣਨੀ ਹੈ, ਪਰਮੇਸ਼ਵਰ ਦੀ ਸੰਗਤੀ ਤੇ ਸ਼ੈਤਾਨ ਦੀ ਸੰਗਤੀ। ਸਾਰਿਆਂ ਨੂੰ ਜੈ ਮਸੀਹ ਦੀ।
ਸਭਨਾਂ ਨੂੰ ਜੈ ਮਸੀਹ ਦੀ। ਇਹ ਅਸੀਂ ਛੋਟਾ ਜਿਹਾ ਇਹ ਪਰਮੇਸ਼ਰ ਦੇ ਨਾਮ ਤੇ ਅਸੀਂ ਅਸੀਂ ਕੀਤਾ ਸੀਗਾ, ਇੱਕ ਸਕਿਟ ਕੀਤਾ ਸੀਗਾ ਕਿ ਸਾਰਿਆਂ ਨੂੰ ਸਮਝ ਆਏ ਕਿ ਅਸੀਂ ਪਰਮੇਸ਼ਰ ਦੇ ਰਾਹ ਤੇ ਚੱਲਣਾ ਆ ਕਿ ਸ਼ੈਤਾਨ ਦੇ ਰਾਹ ਤੇ ਚੱਲਣਾ ਆ। ਕਿਉਂਕਿ ਜਿਹੜੇ ਪਰਮੇਸ਼ਰ ਦੇ ਰਾਹ ਚੱਲਣ ਵਾਲੇ, ਉਹ ਸਾਰੇ ਉੱਪਰ ਕਰੋ, ਉੱਪਰ ਕਰੋ ਪਲੀਜ਼। ਇਹ ਹੈਗਾ ਜੇ ਵਫਾਦਾਰ। ਸਾਨੂੰ ਪਰਮੇਸ਼ਰ ਦੇ ਵਿੱਚ ਕੀ ਰਹਿਣਾ ਚਾਹੀਦਾ ਆ? ਪ੍ਰੇਮ। ਭਾਵੇਂ ਜਿੰਨੀ ਮਰਜ਼ੀ ਕੋਈ ਸਾਡੇ ਨਾਲ ਈਰਖਾ ਕਰਦਾ ਹੈ, ਪਰ ਪਰਮੇਸ਼ਰ ਸਾਨੂੰ ਕੀ ਸਿਖਾਉਂਦਾ ਆ? ਪ੍ਰੇਮ ਕਰੋ। ਦੂਸਰਾ ਹੈਗਾ ਸ਼ਾਂਤੀ। ਸਾਨੂੰ ਹਮੇਸ਼ਾ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਆ, ਭਾਵੇਂ ਕਿੰਨੇ ਵੀ ਵੈਰੀ ਦੁਸ਼ਮਣ ਹੋਣ, ਪਰ ਪਰਮੇਸ਼ਰ ਕਹਿੰਦਾ ਆ, ਮੈਂ ਤੁਹਾਡੇ ਨਾਲ ਅੜਿਆ ਤੇ ਖੜਿਆ ਆ, ਤੇ ਤੁਸੀਂ ਸ਼ਾਂਤੀ ਬਣਾ ਕੇ ਰੱਖੋ, ਕਿਉਂਕਿ ਪਰਮੇਸ਼ਰ ਦਾ ਵਚਨ ਸਾਨੂੰ ਸ਼ਾਂਤੀ ਬਣਾ ਲਈ ਰੱਖਦਾ ਹੈ। ਨੈਕਸਟ ਹੈਗਾ ਆਗਿਆਕਾਰੀ। ਸਾਨੂੰ ਪਰਮੇਸ਼ਰ ਦੇ ਵਚਨਾਂ ਦੇ ਵਿੱਚ ਆਗਿਆਕਾਰੀ ਰਹਿਣਾ ਚਾਹੀਦਾ, ਉਹਦੇ ਹੁਕਮਾਂ ਨੂੰ ਮੰਨਣਾ ਚਾਹੀਦਾ ਆ। ਤੇ ਸਭ ਤੋਂ ਆਖਰੀ ਹੈ ਤੇ ਸਭ ਤੋਂ ਵੱਡਾ ਜੋ ਇਸ ਟਾਈਮ ਦੁਨੀਆ ਨੂੰ ਫੋਲੋ ਕਰਨਾ ਚਾਹੀਦਾ ਆ, ਝੂਠ ਦਾ ਜ਼ਿਆਦਾ ਫੋਲੋ ਕਰਦੇ ਆ, ਪਰ ਸਾਨੂੰ ਕੀ ਫੋਲੋ ਕਰਨਾ ਚਾਹੀਦਾ ਆ? ਸੱਚ, ਜੋ ਸਭ ਤੋਂ ਵੱਡਾ ਹਥਿਆਰ ਹੈ ਜੋ ਪਰਮੇਸ਼ਰ ਨੇ ਸਾਨੂੰ ਦਿੱਤਾ ਆ। ਜੇ ਅਸੀਂ ਸਵਰਗ ਦੇ ਅਧਿਕਾਰੀ ਆ ਤੇ ਸਾਨੂੰ ਸੱਚ ਦਾ ਰਾਹ ਫੋਲੋ ਕਰਨਾ ਚਾਹੀਦਾ ਆ। ਹੁਣ ਅਸੀਂ ਆਨੇ ਆ ਸ਼ੈਤਾਨ ਦੇ ਰਾਹ ਵੱਲ। ਕਿੰਨੇ ਜਣੇ ਸ਼ੈਤਾਨ ਦੇ ਰਾਹ ਨੂੰ ਫੋਲੋ ਕਰਨਾ ਚਾਹੁੰਦੇ ਆ? ਹੱਥ ਰੇਸ ਕਰੋ। ਕੋਈ ਨਹੀਂ ਆ। ਇਸ ਲਈ ਸਾਨੂੰ ਆਹ ਹਥਿਆਰ ਕੋਈ ਨਹੀਂ ਫੋਲੋ ਕਰਨਾ। ਸਭ ਤੋਂ ਪਹਿਲਾਂ ਨਫ਼ਰਤ। ਸਾਨੂੰ ਆਪਣੀ ਜ਼ਿੰਦਗੀਆਂ ਵਿੱਚ ਕਦੀ ਨਫ਼ਰਤ ਨਹੀਂ ਰੱਖਣੀ ਚਾਹੀਦੀ। ਅਗਰ ਕੋਈ ਸਾਡੇ ਨਾਲ ਬੁਰਾ ਕਰਦਾ ਆ, ਸਾਨੂੰ ਆਪਣੇ ਦਿਲ ਵਿੱਚ ਉਹਨੂੰ ਮਾਫ ਕਰ ਦੇਣਾ ਚਾਹੀਦਾ ਆ। ਸਾਨੂੰ ਦਿ- ਦਿਲ ਵਿੱਚ ਨਫ਼ਰਤ ਨਹੀਂ ਰੱਖਣਾ ਚਾਹੀਦੀ। ਨੈਕਸਟ ਹੈਗਾ ਵਿਭਚਾਰ। ਵਿਭਚਾਰ ਜੋ ਹੈ, ਜੋ ਸਾਡੀ ਜ਼ਿੰਦਗੀਆਂ ਨੂੰ ਤਬਾਹ ਕਰ ਦਿੰਦਾ ਆ, ਜੋ ਯੰਗ ਜਨਰੇਸ਼ਨ ਇਸ ਟਾਈਮ ਫੋਲੋ ਕਰ ਰਹੀ ਹੈ, ਉਹਨਾਂ ਨੂੰ ਇਹ ਸਭ ਬੰਦ ਕਰ ਦੇਣਾ ਚਾਹੀਦਾ ਹੈ ਤੇ ਪਰਮੇਸ਼ਰ ਦੇ ਵਚਨਾਂ ਦੇ ਅਨੁਸਾਰ ਚੱਲਣਾ ਚਾਹੀਦਾ ਹੈ। ਨੈਕਸਟ ਹੈਗਾ ਆ ਸਾਵਰ ਸਮ- ਅਹ ਮਤਲਬ ਲਾਲਚ। ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਸਾਵਰ ਕਿਸੇ ਵੀ ਚੀਜ਼ ਲਈ ਸਾਨੂੰ ਲਾਲਚਾ ਨਹੀਂ ਕਰਨੀ ਚਾਹੀਦੀ।
ਅਗਰ ਪਰਮੇਸ਼ਰ ਸਾਨੂੰ ਜਿੰਨਾ ਵੀ ਦਿੰਦਾ, ਉਹਦੇ ਵਿੱਚ ਸਾਨੂੰ ਸੰਤੁਸ਼ਟ ਰਹਿਣਾ ਚਾਹੀਦਾ ਹੈ। ਪ੍ਰਭੂ ਆਂਦਾ, ਅਗਰ ਤੁਸੀਂ ਸੰਤੁਸ਼ਟ ਰਹੋਗੇ ਤੇ ਮੈਂ ਤੁਹਾਡੇ ਲਈ ਸਵਰਗ ਦੇ ਭੰਡਾਰ ਖੋਲਣ ਦੀ ਸਾਮਰਥ ਤੇ ਤਾਕਤ ਰੱਖਦਾ ਹਾਂ। ਨੈਕਸਟ ਹੈਗਾ ਹੰਕਾਰ। ਹੰਕਾਰ ਵੀ ਸਭ ਤੋਂ ਜ਼ਿਆਦਾ ਦੁਨੀਆ ਨੂੰ ਇਸ ਟਾਈਮ ਫੋਲੋ ਕਰ ਰਿਹਾ ਹੈ। ਕੋਈ ਅਮੀਰ ਹੋਣ ਡਿਆ, ਕੋਈ ਗਰੀਬ ਹੋਣ ਡਿਆ। ਜਿਹੜਾ ਗਰੀਬ ਹੈ, ਉਹ ਕਹਿੰਦਾ ਮੈਂ ਵੀ ਉਚਾਈ ਤੇ ਜਾਵਾਂ, ਪਰ ਪਰਮੇਸ਼ਰ ਕਹਿੰਦਾ ਹੈ, ਹੰਕਾਰ ਨੂੰ ਕਦੀ ਆਪਣੇ ਦਿਲ 'ਚ ਨਾ ਲਿਆਓ। ਮੈਂ ਤੁਹਾਨੂੰ ਸਾਮਰਥ ਤੇ ਤਾਕਤ ਦਿੰਦਾ, ਮੈਂ ਤੁਹਾਨੂੰ ਉਚਾਈਆਂ ਤੇ ਰੱਖਣ ਦੀ ਸਾਮਰਥ ਤੇ ਤਾਕਤ ਰੱਖਦਾ ਹਾਂ। ਸਭ ਤੋਂ ਵੱਡਾ ਹੋਰ ਹਥਿਆਰ ਜੋ ਫੋਲੋ ਹੋ ਰਿਹਾ, ਉਹ ਹੈਗਾ ਝੂਠ। ਸੱਚ ਤੇ ਝੂਠ ਨੂੰ ਕੌਣ ਫੋਲੋ ਕਰਨਾ ਚਾਹੁੰਦਾ? ਸੱਚ ਨੂੰ। ਸੱਚ ਨੂੰ ਕੌਣ ਕੌਣ ਫੋਲੋ ਕਰਨਾ ਚਾਹੁੰਦਾ ਆ? ਰੇਜ਼ ਆਪਣੇ ਹੈਂਡ ਉੱਪਰ ਕਰੋ। ਤੇ ਝੂਠ ਨੂੰ ਕੌਣ ਫੋਲੋ ਕਰਨਾ ਚਾਹੁੰਦਾ ਆ? ਕਦੀ ਵੀ ਝੂਠ ਲੁਕਦਾ ਨਹੀਂ ਆ, ਹਮੇਸ਼ਾ ਕੀ ਅੱਗੇ ਆ ਜਾਂਦਾ ਆ। ਤੇ ਝੂਠ ਜਿਹੜਾ ਜਿਹੜਾ ਝੂਠ ਆ, ਉਹਨੂੰ ਥੱਲੇ ਹੋਣਾ ਪੈਂਦਾ ਹੈ। ਬੈਠ ਜਾਓ ਨੀਚੇ। ਇਹ ਦੇਖ ਲਓ, ਸ਼ੈਤਾਨ ਨੂੰ ਆਪਾਂ ਕੀ ਕੀਤਾ ਆ? ਡਾਊਨ ਕਰ ਦਿੱਤਾ ਆ। ਤੇ ਸੱਚ ਕੀ ਹੋਇਆ? ਪਰਮੇਸ਼ਰ ਦਾ ਹਥਿਆਰ ਕੀ ਹੋਇਆ ਆ? ਉੱਪਰ ਆ ਚੁੱਕਿਆ ਆ। ਇਸ ਲਈ ਸਾਨੂੰ ਸੱਚ ਨੂੰ ਫੋਲੋ ਕਰਨਾ ਚਾਹੀਦਾ ਆ। ਤੇ ਮੈਨੂੰ ਹੋਪ ਆ ਕਿ ਸਾਰਿਆਂ ਨੂੰ ਇਹ ਪਸੰਦ ਆਇਆ ਆ। ਹੁਣ ਅਸੀਂ ਵਿਸ਼ ਕਰਦੇ ਆ ਕਿ ਅਸੀਂ ਹਰ ਪ੍ਰਭੂ ਭੋਜ ਤੇ ਤੁਹਾਨੂੰ ਕੁਛ ਨਾ ਕੁਛ ਨਵਾਂ ਕਰਕੇ ਵਿਖਾਵਾਂਗੇ। ਤੇ ਮੇਰੀ ਸਾਰੇ ਅੱਗੇ ਬੇਨਤੀ ਆ ਕਿ ਸੰਡੇ ਚਰਚ ਨੂੰ, ਇਹ ਸੰਡੇ ਜਦੋਂ ਵੀ ਤੁਸੀਂ ਆਂਦੇ, ਆਪਣੇ ਬੱਚਿਆਂ ਨੂੰ ਸੰਡੇ ਸਕੂਲ ਜ਼ਰੂਰ ਭੇਜੋ। ਸਭ।